ਸੱਜਣਾ ਹੋਣਾ, ਘਰ ਘਰ ਪੁੱਤ ਜੰਮਣੇ, ਤੇਰੇ ਵਰਗਾ ਟਾਵਾਂ ਹੀ ਸੱਜਣਾ ਹੋਣਾ। ਇਹ ਹੈ ਜੱਗੀ ਭਲਵਾਨ ਨਾਭੇ ਵਾਲਾ।
ਲੈ ਵੀ ਜੱਗੀ, ਤੇਰੇ ਲਈ 2500 ਹੋਰ ਆ ਗਿਆ ਹੈ। ਸਾਡਾ ਸਤਿਕਾਰਯੋਗ ਜੀਵਨ ਸੇਖਾ, ਐਪਲ ਲੁਧਿਆਣਾ, ਪ੍ਰੈਟੀ ਬਾਈ ਤੇ ਬਾਂਸ ਲੁਧਿਆਣਾ ਤੇ ਬੱਸੀ ਢੋਲੇ ਵਾਲੀ ਆ ਇਹਨਾਂ ਵੱਲੋਂ।
ਇਹ ਆ ਕੁੰਡੀ, ਆ ਕੁੰਡੀ, ਆ ਕੁੰਡੀ।
ਉਹ ਦੂਜਾ ਜੱਫਾ 5000, 5000 ਸੰਦੀਪ ਕੈਨੇਡਾ ਜੰਗਪੁਰ ਸੱਤਾ ਤੋਂ ਆ। ਹੈਰੀ, ਹੈਰੀ ਵੱਲੋਂ ਇਹ 5000, 5000।
ਇਹ
ਹੈਰੀ USA, ਮਣੀ ਬੈਂਸ, ਗੋਪੀ ਬੈਂਸ, ਇੱਕ ਵਾਹਿਗੁਰੂ ਦੀ ਮਿਹਰ ਹੋਈ ਹੈ ਔਰ ਫਤਿਹ ਦਾ ਇੱਕ ਜੱਫਾ ਬਾਕੀ 5000 ਦਾ। ਸਾਡਾ ਵੀਰ ਹੈਰੀ USA, ਮਣੀ ਬੈਂਸ ਤੇ ਜੋਤੀ ਬੈਂਸ, ਗੋਪੀ ਬੈਂਸ ਸਾਡਾ ਵੀਰ, ਉਹਨਾਂ ਵੱਲੋਂ
ਇਹ ਆ ਇਹ ਸਿਰਾ, ਇਹ ਸਿਰਾ, ਹਿੰਸੋਵਾਲ ਚ ਸਿਰਾ, ਹਿੰਸੋਵਾਲ ਚ ਸਿਰਾ, ਹਿੰਸੋਵਾਲ ਚ ਸਿਰਾ।
ਓ ਹਿੰਸੋਵਾਲ ਦੇ ਵਿੱਚ ਸਿੱਧਾ ਕਹਿੰਦੇ ਸਾਣ ਭਿੜ ਪਏ।
ਲਓ ਵਾਹ ਓਏ ਫਤਿਹ, ਵਾਹ ਓਏ ਫਤਿਹ।
ਉਧਰ।